ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਵਾਲਿਆਂ ਦੇ ਦੋ ਅਨਮੋਲ ਰਤਨ, ਦੋ ਹੀਰੇ, ਜਿਹਨਾਂ ਨੂੰ ਕੇਜਰੀਵਾਲ ਕਹਿੰਦਾ ਸੀ ਨਾ, ਕਹਿੰਦਾ ਪੰਜਾਬ ਦੇ ਲੋਕੋ ਇਹੋ ਜਿਹੇ ਹੀਰੇ ਦਿਉ ਤੁਹਾਨੂੰ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਗੇ। ਆ ਦੋ ਹੀਰਿਆਂ ਦੀ ਗੱਲ ਕਰਨ ਲੱਗਾ, ਅਮੋਲਕ ਰਤਨਾਂ ਦੀ ਗੱਲ ਕਰਨ ਲੱਗਾ, ਸੁਣ ਲਿਓ। ਇੱਕ ਤਾਂ ਜਿਹੜਾ ਉਹ ਟੀਂਡਾ ਜਿਹਾ ਹਰਜੋਤ ਬੈਂਸ ਸਿੱਖਿਆ ਮੰਤਰੀ ਹੈ ਜਿਹੜਾ, ਤੇ ਪੰਜਾਬ ਸਿੱਖਿਆ ਕ੍ਰਾਂਤੀ ਜਿਹੜਾ ਬੋਰਡ ਲੱਗਾ ਕਿੱਥੇ, ਘੁੰਨਸ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਲੱਗਾ ਹੋਇਆ। ਤੇ ਇੱਥੇ ਕਰਵਾਇਆ ਕੀ ਹੈ, ਜਿਹੜੇ ਵਾਸ਼ਰੂਮ ਟਾਇਲਟਾਂ ਵਗੈਰਾ ਸੀ ਨਾ, ਉਹਦੀ ਮੁਰੰਮਤ ਕਰਾਈ ਹੈ। ਮੁਰੰਮਤ ਤੇ ਕੀ ਲੱਗਾ ਹੋਣਾ, ਪੰਜ ਚਾਰ ਲੀਟਰ ਰੰਗ ਲੱਗਾ ਹੋਣਾ, ਦੋ ਚਾਰ ਬੋਰੀਆਂ ਸੀਮੈਂਟ ਦੀਆਂ ਲੱਗੀਆਂ ਹੋਣੀਆਂ, ਪੰਜ ਸੱਤ ਦਿਨਾਂ ਵਿੱਚ ਮਿਸਤਰੀਆਂ ਨੇ ਉਹ ਰਿਪੇਅਰ ਕਰਤੀ ਹੋਣੀ ਹੈ, ਜਾਂ ਟਾਇਲਟਾਂ ਵਾਲੀਆਂ ਦੋ ਚਾਰ ਸੀਟਾਂ ਬਦਲਤੀਆਂ ਹੋਣਗੀਆਂ, ਟੂਟੀਆਂ ਰਿਪੇਅਰ ਕਰਤੀਆਂ ਹੋਣਗੀਆਂ। ਆਹ ਕੰਮ ਕੀਤਾ। ਕਿੰਨਾ ਕੰਮ ਹੋਣਾ? ਵੱਧ ਤੋਂ ਵੱਧ ਲੱਖ ਦੋ ਲੱਖ, ਇਦੋਂ ਵੱਧ ਨਹੀਂ। ਤੇ ਇਹ ਜਦੋਂ ਇਹਨਾਂ ਦੀ ਮੁਰੰਮਤ ਦਾ ਕੰਮ ਮੁਕੰਮਲ ਹੋ ਗਿਆ, ਫਿਰ ਦੋ ਜਿਹੜੇ ਅਮੋਲਕ ਰਤਨ ਹੀਰੇ ਨੇ, ਉਹ ਇੱਕ ਤਾਂ ਹਰਜੋਤ ਸਿੰਘ ਬੈਂਸ ਜਿਹੜਾ ਸਿੱਖਿਆ ਮੰਤਰੀ ਹੈ, ਦੂਜਾ ਲਾਭ ਸਿੰਘ ਉੱਗੋਕੇ ਜਿਹੜਾ MLA ਹਲਕਾ ਭਦੌੜ ਦਾ। ਇਹਨਾਂ ਨੇ ਇਹ ਪੱਥਰ ਲਾਇਆ ਉੱਥੇ। ਪੱਥਰ ਲਾ ਕੇ ਕੀ ਲਿਖਿਆ ਕਿ ਜਿਹੜਾ ਘੁੰਨਸ ਪਿੰਡ ਵਿੱਚ ਸਕੂਲ ਸੀ ਨਾ ਸਰਕਾਰੀ, ਉਹਦੇ ਵਾਸ਼ਰੂਮ ਟਾਇਲਟਾਂ ਦੀ ਮੁਰੰਮਤ ਕੀਤੀ ਹੈ। ਆਹ ਦੋ ਹੀਰੇ ਨੇ ਜੀ, ਆਹ ਔਕਾਤ ਹੈ ਇਹਨਾਂ ਦੀ। ਅੱਛਾ, ਇੱਕ ਮੈਨੂੰ ਗੱਲ ਚੇਤੇ ਆ ਗਈ, ਉੱਪਰ ਲਿਖਿਆ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਹ ਲਿਖਿਆ ਹੋਇਆ। ਥੱਲੇ ਦੋ ਚਮਚੇ ਨੇ, ਹਰਜੋਤ ਬੈਂਸ ਤੇ ਲਾਭ ਸਿੰਘ ਉੱਗੋਕੇ। ਪਿੰਡ ਦੇ ਵਿੱਚ ਨਾ, ਪਿੰਡ ਦੇ ਵਿੱਚ ਕਈ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਵੀਹ ਤੀਹ ਹਜ਼ਾਰ ਰੁਪਈਆ ਇਹਨਾਂ ਕੰਮਾਂ ਤੇ ਆਮ ਹੀ ਲਾ ਦਿੰਦੇ ਆ, ਪਰ ਇਹ ਦੋ MLA ਨੇ ਜੀ, ਬਹੁਤ ਵੱਡਾ ਕੰਮ ਕੀਤਾ ਹੈ। ਜਿਵੇਂ ਸਕੂਲ ਪਲੱਸ ਟੂ ਹੋਵੇ ਤੇ ਇਹਨਾਂ ਨੇ ਅਪਗ੍ਰੇਡ ਕਰਤਾ ਹੋਵੇ, ਜਾਣੀ ਕਿ ਸਕੂਲ ਤੋਂ ਕਾਲਜ ਬਣਾਤਾ ਹੋਵੇ, ਐਦਾਂ ਦਾ ਆਪਣੇ ਆਪ ਨੂੰ ਸਮਝਦੇ ਨੇ ਵੀ ਅਸੀਂ ਜਾਣੀ ਕਿ ਵਾਸ਼ਰੂਮ ਟਾਇਲਟਾਂ ਦੀ ਰਿਪੇਅਰ ਕਰਕੇ ਜਾਣੀ ਕਿ ਅਸੀਂ ਸਕੂਲ ਹੀ ਅਪਗ੍ਰੇਡ ਕਰਤਾ। ਆਹ ਖਾਬ ਨੇ ਇਹਨਾਂ ਦੇ, ਮਾਂ ਦੇ ਪੁੱਤਾਂ ਦੇ। ਅੱਛਾ, ਇੱਕ ਬੇਨਤੀ ਹੋਰ ਸੁਣੋ।
ਇਹ ਜਿਹੜੇ ਮਹਾਨ ਕੰਮ ਨੇ ਨਾ, ਇਹ ਇਹਨਾਂ ਦੇ ਹਿੱਸੇ ਆ ਰਹੇ ਆ। ਪਹਿਲਾਂ ਇਹਨੇ ਕਿਹਾ, ਕਹਿੰਦਾ ਜੀ ਟਰਾਲੀਆਂ ਚੋਰੀ ਹੋ ਗਈਆਂ, ਉਹਦੇ ਬਾਰੇ ਕਹਿੰਦਾ ਹੁਣ ਅਸੀਂ ਟਰਾਲੀਆਂ ਦੀ ਜਾਂਚ ਕਰਦੇ ਰਵਾਂਗੇ, ਅਸੀਂ ਤਾਂ ਫਿਰ ਇੱਥੇ ਹੀ ਉਲਝੇ ਰਵਾਂਗੇ। ਜਾਣੀ ਕਿ ਆਹ ਕੰਮ ਕਰਨੇ ਸੀ, ਜਿਹੜਾ ਵਾਸ਼ਰੂਮ ਤੇ ਟੋਇਲਟਾਂ ਦੀ ਰਿਪੇਅਰ ਕਰਨੀ ਹੈ, ਇਹ ਵੱਡੇ ਕੰਮ ਕਰਨੇ ਸੀ। ਟਰਾਲੀਆਂ ਚੋਰੀ ਤਾਂ ਚਾਰ ਲੱਖ ਦੀ ਟਰਾਲੀ ਸੀ, ਨਾਲੇ ਉਹ ਕੋਈ ਗਰੀਬ ਨਹੀਂ ਲੈ ਕੇ ਆਇਆ ਸੀ, ਉਹ ਤਾਂ ਜੱਟ ਹੀ ਲੈ ਕੇ ਆਏ ਸੀ ਜਿਹੜੇ ਧਰਨਾ ਵਿੱਚ ਗਏ ਸੀ। ਜਾਣੀ ਕਿ ਉਹ ਕੰਮ ਤਾਂ ਛੋਟਾ ਸੀ ਤੇ ਆਹ ਕੰਮ ਵੱਡਾ ਸੀ। ਹਰਾਮਖੋਰੋ, ਇਹ ਤਾਂ ਸਕੂਲ ਦਾ ਚੌਂਕੀਦਾਰ ਵੀ ਕੋਲੇ ਖੜ ਕੇ ਕਰਾ ਸਕਦਾ ਸੀ, ਤੁਸੀਂ ਕਿਹੜਾ ਕੋਲੋਂ ਕੁਛ ਦਿੱਤਾ? ਜੇ ਦੋ ਤਿੰਨ ਲੱਖ ਦਾ ਚੈੱਕ ਦਿੱਤਾ ਉਹ ਵੀ ਸਰਕਾਰ ਦੇ ਖਜ਼ਾਨੇ ਵਿੱਚੋਂ ਗਿਆ ਹੋਣਾ, ਮਿਲਿਆ ਤੁਹਾਨੂੰ ਵੀਹ ਤੀਹ ਲੱਖ ਹੋਣਾ, ਇਹਦੇ ਵਿੱਚ ਤੁਸੀਂ ਪੈਸੇ ਖਾਧੇ ਹੋਣੇ ਆ। ਦੇਖੋ ਕਿੱਡਾ ਵੱਡਾ ਮਹਾਨ ਕੰਮ ਕੀਤਾ ਹੈ, ਸ਼ਰਮ ਨਹੀਂ ਆਉਂਦੀ? ਕਿਹੜੇ ਕੰਮਾਂ ਲਈ ਲੋਕਾਂ ਨੇ ਚੁਣਿਆ ਸੀ ਤੇ ਕਿਹੜੇ ਕੰਮਾਂ ਲਈ ਇਹ ਬੰਦੇ ਇੱਥੇ ਪੱਥਰ ਲਵਾਈ ਜਾਂਦੇ ਆ। ਮੈਨੂੰ ਲੱਗਦਾ ਨਾ ਵੀ ਇਹ ਘੱਟੋ ਘੱਟ ਦਸ ਹਜ਼ਾਰ ਦਾ ਪੱਥਰ ਹੋਣਾ ਜਿਹਤੇ ਲਿਖਿਆ ਹੋਇਆ ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਮਾਨਯੋਗ ਸਿੱਖਿਆ ਮੰਤਰੀ ਤੇ ਹਲਕਾ ਭਦੌੜ ਦੇ MLA ਲਾਭ ਸਿੰਘ ਉੱਗੋਕੇ। ਇਹ ਉਹੀ ਹੈ ਨਾ ਜਿਹੜੇ ਨੇ ਆਪਣੀ ਘਰਵਾਲੀ ਛੱਡਤੀ, ਦੂਜਾ ਵਿਆਹ ਕਰਵਾਇਆ ਕਰੋੜ ਰੁਪਈਆ ਦੇ ਕੇ, ਉਹੀ ਹੈ ਇਹ, ਉਹੀ ਲੱਗਦਾ ਹੈ ਜਿਹੜਾ ਸੱਟੇ ਛੁੱਟੇ ਦੇ ਵਿੱਚੋਂ ਰਿਸ਼ਵਤਾਂ ਲੈਂਦਾ, ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਉਹੀ ਹੈ ਨਾ ਬੰਦਾ ਇਹ। ਕਿੱਡਾ ਮਹਾਨ ਕੰਮ ਕੀਤਾ। ਜੇ ਕਿਤੇ ਮੈਨੂੰ ਮਿਲਣ ਤਾਂ ਮੈਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਰਿਕੁਐਸਟ ਕਰਾਂ ਵੀ ਜਥੇਦਾਰ ਸਾਹਿਬ ਜੀ, ਅਕਾਲ ਤਖਤ ਤੇ ਸੱਦ ਕੇ ਨਾ ਇਹਨਾਂ ਨੂੰ ਸਨਮਾਨ ਕਰੋ, ਜਾਂ ਫਿਰ ਰਾਸ਼ਟਰਪਤੀ ਸਾਹਿਬ ਨੂੰ ਚਿੱਠੀ ਲਿਖਾਂਗੇ ਵੀ ਐਡਾ ਵੱਡਾ ਮਹਾਨ ਕੰਮ ਹੋਇਆ ਜੀ ਪੰਜਾਬ ਦੇ ਵਿੱਚ, ਇਹਨਾਂ ਨੂੰ ਭਾਰਤ ਰਤਨ ਅਵਾਰਡ ਦਿਓ, ਕਿਤੇ ਇਹਨਾਂ ਦੀ ਕੁਰਬਾਨੀ ਅਜਾਈ ਨਾ ਜਾਵੇ, ਐਡਾ ਵੱਡਾ ਮਹਾਨ ਕੰਮ ਕੀਤਾ ਇਹਨਾਂ ਨੇ, ਇਹ ਸਨਮਾਨ ਬਣਨਾ ਚਾਹੀਦਾ, ਮਿਲਣਾ ਚਾਹੀਦਾ ਇਹਨਾਂ ਨੂੰ, ਬਣਦਾ ਸਨਮਾਨ ਇਹਨਾਂ ਦਾ। ਸ਼ਰਮ ਨਹੀਂ ਆਉਂਦੀ ਯਾਰ ਤੁਹਾਨੂੰ, ਇਹੇ ਜਿਹੇ ਕੰਮ ਕਰਨ ਵਾਲੇ ਤੁਹਾਨੂੰ MLA ਚੁਣੇ। ਚਲੋ ਬਹੁਤ ਹੋ ਗਈ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।